ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platform ਦੀ ਗੱਲ ਕਰ ਲੈਂਦੇ ਹਾਂ। O T T platform ਤੇ ਫਿਲਮ religious film Ucha Dar Babe Nanak Da ਜੋ ਹੈ ਆ ਚੁੱਕੀ ਹੈ। ਸੋ ਇਹ ਜਦੋਂ ਸਿਨੇਮਾ ਘਰਾਂ ਚ ਆਈ ਸੀਗੀ, ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਬਹੁਤ ਕਾਮੇਡੀ, ਰੋਮਕੋਮ ਔਰ ਇਸ ਤੋਂ ਇਲਾਵਾ ਸੈਡ ਰੋਮਾਂਟਿਕ ਜਨਰਸ ਜਿਹੜੇ ਨੇ ਉਹ ਜ਼ਰੂਰ ਸਿਨੇਮਾ ਘਰਾਂ ਚ ਆਉਂਦੇ ਨੇ, ਲੇਕਿਨ ਜਦੋਂ religious film ਆਉਂਦੀਆਂ ਨੇ ਵਿਦ ਮੈਸੇਜ, ਯਾਨੀ ਕਿ ਐਂਟਰਟੇਨਮੈਂਟ ਪਲੱਸ ਇਨਫੋਰਮੇਸ਼ਨ, ਤੇ ਉਹ ਫਿਲਮਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਲੋਕ ਘੱਟ ਪਸੰਦ ਜ਼ਰੂਰ ਕਰਦੇ ਨੇ, ਪਰ ਤੁਹਾਨੂੰ ਸੇਧ ਜ਼ਰੂਰ ਦੇ ਕੇ ਜਾਂਦੀਆਂ ਨੇ ਜਦੋਂ ਇਹੋ ਜਿਹੀਆਂ ਫਿਲਮਾਂ ਸਿਨੇਮਾ ਘਰਾਂ 'ਚ ਆਉਂਦੀਆਂ ਨੇ। ਕਿਉਂਕਿ ਇਸ ਫਿਲਮ ਦੇ ਵਿੱਚ ਅਸੀਂ ਯੋਗਰਾਜ, ਈਸ਼ਾ ਰਿਖੀ ਔਰ devkharoud ਤੇ ਹੋਰ ਵੀ ਬਹੁਤ ਸਾਰੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਦੇਖਿਆ ਹੈ। ਲੇਕਿਨ devkharoud ਦੀ ਅਗਰ ਗੱਲ ਕਰੀਏ ਤਾਂ ਉਹਨਾਂ ਨੇ ਹਮੇਸ਼ਾ ਐਕਸ਼ਨ ਫਿਲਮਾਂ ਕੀਤੀਆਂ ਨੇ, ਲੇਕਿਨ ਹੁਣ devkharoud ਨੇ ਇਹ ਲੋਕਾਂ ਦੀ ਜਿਹੜੀ ਇੱਕ ਕਹਿ ਸਕਦੇ ਅਸੀਂ ਕਿ ਸੋਚ ਹੈ ਉਸ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਹੁਣ ਰੋਮਾਂਟਿਕ ਫਿਲਮ ਵੀ ਉਹਨਾਂ ਦੀ ਜਿਹੜੀ ਉਹ ਆਏਗੀ, ਲੇਕਿਨ ਫਿਲਹਾਲ ਦੇ ਲਈ ਚੌਪਾਲ ਤੇ Ucha Dar Babe Nanak Da ਫਿਲਮ ਜਿਹੜੀ ਹੈ ਚੌਪਾਲ O T T platform ਤੇ ਆ ਚੁੱਕੀ ਹੈ, ਜਿਸ ਦੇ ਵਿੱਚ ਦੇਵ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਯੋਗਰਾਜ ਸਰ ਜਿਹੜੇ ਨੇ ਹਮੇਸ਼ਾ ਹੀ ਆਪਣੀ ਐਕਟਿੰਗ ਦੇ ਨਾਲ ਲੋਕਾਂ ਨੂੰ ਜੋ ਹੈ ਆਪਣੇ ਨਾਲ ਜੋੜਦੇ ਨੇ, ਆਪਣੀਆਂ ਗੱਲਾਂ ਦੇ ਨਾਲ ਹਮੇਸ਼ਾ ਕਨੈਕਟਡ ਫੀਲ ਕਰਾਉਂਦੇ ਨੇ ਲੋਕਾਂ ਨੂੰ। ਤੇ ਇਹ ਫਿਲਮ ਜਿਹੜੀ ਹੈ ਤੁਸੀਂ ਜ਼ਰੂਰ ਦੇਖੋ, ਕਿਉਂਕਿ ਹਰ ਘਰ ਦੇ ਵਿੱਚ ਇਸ ਤਰ੍ਹਾਂ ਦੇ ਕਨਸੈਪਟਸ ਜਿਹੜੇ ਨੇ ਪਹੁੰਚਣੇ ਚਾਹੀਦੇ ਨੇ। ਪਰਮਾਤਮਾ ਨੂੰ ਕਿਵੇਂ ਆਪਣੇ ਨਾਲ ਤੁਸੀਂ ਲੈ ਕੇ ਚੱਲਣਾ ਹੈ, ਕਿਉਂਕਿ ਅੱਜ ਕੱਲ੍ਹ ਪੈਸੇ ਦੀ ਦੌੜ ਦੇ ਵਿੱਚ ਅਸੀਂ ਪਰਮਾਤਮਾ ਨੂੰ ਭੁੱਲੀ ਬੈਠੇ ਹਾਂ, ਸਬਰ ਨੂੰ ਭੁੱਲੀ ਬੈਠੇ ਹਾਂ। ਸੋ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਸੋ Ucha Dar Babe Nanak Da ਫਿਲਮ ਜਿਹੜੀ ਹੈ ਇਸ ਨੂੰ ਤੁਸੀਂ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਕੇ ਫਿਲਮ ਨੂੰ ਤੁਸੀਂ ਦੇਖੋ, ਕਿਉਂਕਿ ਫਿਲਮ ਦੇ ਵਿੱਚ ਬਹੁਤ ਸੋਹਣੇ ਜੋ ਨੇ ਕੈਰੈਕਟਰਸ ਦਿਖਾਏ ਗਏ ਨੇ, ਡਾਇਲੋਗ ਡਿਲੀਵਰੀ, ਵਿਜ਼ੂਅਲਾਈਜ਼ ਬਹੁਤ ਸੋਹਣੀ ਕੀਤੀ ਗਈ, ਸਿਨੇਮਾਟੋਗ੍ਰਾਫੀ ਬਹੁਤ ਸੋਹਣੀ ਹੈ, ਡਾਇਰੈਕਸ਼ਨ ਬਹੁਤ ਵਧੀਆ ਹੈ ਔਰ ਪ੍ਰੋਡਿਊਸਰਸ ਨੇ ਵੀ ਬੜੀ ਦੀ ਜੀ ਜਾਨ ਦੇ ਨਾਲ ਦਿਲੋਂ ਜਿਹੜੀ ਇਹ ਫਿਲਮ ਹੈ ਉਹ ਬਣਾਈ ਹੈ। ਸੋ ਤੁਸੀਂ Ucha Dar Babe Nanak Da ਫਿਲਮ ਜਿਹੜੀ ਹੈ ਚੌਪਾਲ O T T platform ਤੇ ਇਸ ਨੂੰ ਸਬਸਕ੍ਰਾਈਬ ਕਰਕੇ ਦੇਖ ਸਕਦੇ ਹੋ ਤੇ ਤੁਸੀਂ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਇੱਕ ਪਰਸੈਂਟ ਵੀ ਰੈਗਰੈਟ ਫੀਲ ਨਹੀਂ ਕਰੋਗੇ, you will feel worth, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਲੋਕਾਂ ਤੱਕ ਘੱਟ ਪਹੁੰਚਦੀਆਂ ਨੇ, ਲੇਕਿਨ ਤੁਹਾਨੂੰ ਸਿਖਾ ਕੇ ਜ਼ਰੂਰ ਕੁਛ ਨਾ ਕੁਛ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platform ਦੀ ਗੱਲ ਕਰ ਲੈਂਦੇ ਹਾਂ। O T T platform ਤੇ ਫਿਲਮ religious film Ucha Dar Babe Nanak Da ਜੋ ਹੈ ਆ ਚੁੱਕੀ ਹੈ। ਸੋ ਇਹ ਜਦੋਂ ਸਿਨੇਮਾ ਘਰਾਂ ਚ ਆਈ ਸੀਗੀ, ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਬਹੁਤ ਕਾਮੇਡੀ, ਰੋਮਕੋਮ ਔਰ ਇਸ ਤੋਂ ਇਲਾਵਾ ਸੈਡ ਰੋਮਾਂਟਿਕ ਜਨਰਸ ਜਿਹੜੇ ਨੇ ਉਹ ਜ਼ਰੂਰ ਸਿਨੇਮਾ ਘਰਾਂ ਚ ਆਉਂਦੇ ਨੇ, ਲੇਕਿਨ ਜਦੋਂ religious film ਆਉਂਦੀਆਂ ਨੇ ਵਿਦ ਮੈਸੇਜ, ਯਾਨੀ ਕਿ ਐਂਟਰਟੇਨਮੈਂਟ ਪਲੱਸ ਇਨਫੋਰਮੇਸ਼ਨ, ਤੇ ਉਹ ਫਿਲਮਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਲੋਕ ਘੱਟ ਪਸੰਦ ਜ਼ਰੂਰ ਕਰਦੇ ਨੇ, ਪਰ ਤੁਹਾਨੂੰ ਸੇਧ ਜ਼ਰੂਰ ਦੇ ਕੇ ਜਾਂਦੀਆਂ ਨੇ ਜਦੋਂ ਇਹੋ ਜਿਹੀਆਂ ਫਿਲਮਾਂ ਸਿਨੇਮਾ ਘਰਾਂ 'ਚ ਆਉਂਦੀਆਂ ਨੇ। ਕਿਉਂਕਿ ਇਸ ਫਿਲਮ ਦੇ ਵਿੱਚ ਅਸੀਂ ਯੋਗਰਾਜ, ਈਸ਼ਾ ਰਿਖੀ ਔਰ devkharoud ਤੇ ਹੋਰ ਵੀ ਬਹੁਤ ਸਾਰੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਦੇਖਿਆ ਹੈ। ਲੇਕਿਨ devkharoud ਦੀ ਅਗਰ ਗੱਲ ਕਰੀਏ ਤਾਂ ਉਹਨਾਂ ਨੇ ਹਮੇਸ਼ਾ ਐਕਸ਼ਨ ਫਿਲਮਾਂ ਕੀਤੀਆਂ ਨੇ, ਲੇਕਿਨ ਹੁਣ devkharoud ਨੇ ਇਹ ਲੋਕਾਂ ਦੀ ਜਿਹੜੀ ਇੱਕ ਕਹਿ ਸਕਦੇ ਅਸੀਂ ਕਿ ਸੋਚ ਹੈ ਉਸ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਹੁਣ ਰੋਮਾਂਟਿਕ ਫਿਲਮ ਵੀ ਉਹਨਾਂ ਦੀ ਜਿਹੜੀ ਉਹ ਆਏਗੀ, ਲੇਕਿਨ ਫਿਲਹਾਲ ਦੇ ਲਈ ਚੌਪਾਲ ਤੇ Ucha Dar Babe Nanak Da ਫਿਲਮ ਜਿਹੜੀ ਹੈ ਚੌਪਾਲ O T T platform ਤੇ ਆ ਚੁੱਕੀ ਹੈ, ਜਿਸ ਦੇ ਵਿੱਚ ਦੇਵ ਨੇ ਬਹੁਤ ਸੋਹਣਾ ਕੰਮ ਕੀਤਾ ਹੈ।
ਯੋਗਰਾਜ ਸਰ ਜਿਹੜੇ ਨੇ ਹਮੇਸ਼ਾ ਹੀ ਆਪਣੀ ਐਕਟਿੰਗ ਦੇ ਨਾਲ ਲੋਕਾਂ ਨੂੰ ਜੋ ਹੈ ਆਪਣੇ ਨਾਲ ਜੋੜਦੇ ਨੇ, ਆਪਣੀਆਂ ਗੱਲਾਂ ਦੇ ਨਾਲ ਹਮੇਸ਼ਾ ਕਨੈਕਟਡ ਫੀਲ ਕਰਾਉਂਦੇ ਨੇ ਲੋਕਾਂ ਨੂੰ। ਤੇ ਇਹ ਫਿਲਮ ਜਿਹੜੀ ਹੈ ਤੁਸੀਂ ਜ਼ਰੂਰ ਦੇਖੋ, ਕਿਉਂਕਿ ਹਰ ਘਰ ਦੇ ਵਿੱਚ ਇਸ ਤਰ੍ਹਾਂ ਦੇ ਕਨਸੈਪਟਸ ਜਿਹੜੇ ਨੇ ਪਹੁੰਚਣੇ ਚਾਹੀਦੇ ਨੇ। ਪਰਮਾਤਮਾ ਨੂੰ ਕਿਵੇਂ ਆਪਣੇ ਨਾਲ ਤੁਸੀਂ ਲੈ ਕੇ ਚੱਲਣਾ ਹੈ, ਕਿਉਂਕਿ ਅੱਜ ਕੱਲ੍ਹ ਪੈਸੇ ਦੀ ਦੌੜ ਦੇ ਵਿੱਚ ਅਸੀਂ ਪਰਮਾਤਮਾ ਨੂੰ ਭੁੱਲੀ ਬੈਠੇ ਹਾਂ, ਸਬਰ ਨੂੰ ਭੁੱਲੀ ਬੈਠੇ ਹਾਂ। ਸੋ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਸੋ Ucha Dar Babe Nanak Da ਫਿਲਮ ਜਿਹੜੀ ਹੈ, ਇਸ ਨੂੰ ਤੁਸੀਂ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਕੇ ਫਿਲਮ ਨੂੰ ਤੁਸੀਂ ਦੇਖੋ, ਕਿਉਂਕਿ ਫਿਲਮ ਦੇ ਵਿੱਚ ਬਹੁਤ ਸੋਹਣੇ ਜੋ ਨੇ ਕੈਰੈਕਟਰਸ ਦਿਖਾਏ ਗਏ ਨੇ, ਡਾਇਲੋਗ ਡਿਲੀਵਰੀ ਵਿਜ਼ੂਅਲਾਈਜ਼ ਬਹੁਤ ਸੋਹਣੀ ਕੀਤੀ ਗਈ, ਸਿਨੇਮਾਟੋਗ੍ਰਾਫੀ ਬਹੁਤ ਸੋਹਣੀ ਹੈ, ਡਾਇਰੈਕਸ਼ਨ ਬਹੁਤ ਵਧੀਆ ਹੈ ਔਰ ਪ੍ਰੋਡਿਊਸਰਸ ਨੇ ਵੀ ਬੜੀ ਦੀ ਜੀ ਜਾਨ ਦੇ ਨਾਲ ਦਿਲੋਂ ਜਿਹੜੀ ਇਹ ਫਿਲਮ ਹੈ ਉਹ ਬਣਾਈ ਹੈ। ਸੋ ਤੁਸੀਂ Ucha Dar Babe Nanak Da ਫਿਲਮ ਜਿਹੜੀ ਹੈ ਚੌਪਾਲ O T T platform ਤੇ ਇਸ ਨੂੰ ਸਬਸਕ੍ਰਾਈਬ ਕਰਕੇ ਦੇਖ ਸਕਦੇ ਹੋ ਤੇ ਤੁਸੀਂ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਇੱਕ ਪਰਸੈਂਟ ਵੀ ਰੈਗਰੈਟ ਫੀਲ ਨਹੀਂ ਕਰੋਗੇ, you will feel worth, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਲੋਕਾਂ ਤੱਕ ਘੱਟ ਪਹੁੰਚਦੀਆਂ ਨੇ, ਲੇਕਿਨ ਤੁਹਾਨੂੰ ਸਿਖਾ ਕੇ ਜ਼ਰੂਰ ਕੁਛ ਨਾ ਕੁਛ ਜਾਂਦੀਆਂ ਨੇ।